ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਆਪਣੀ ਪਹਿਲੀ ਉਦਾਸੀ ਦੇ ਦੌਰਾਨ ਲਾਹੌਰ ਪੁੱਜੇ। ਗੁਰੂ ਜੀ ਨੇ ਇੱਕ ਖੂਹ ਦੇ ਕੋਲ ਪਿੱਪਲ ਹੇਠਾਂ ਡੇਰਾ ਲਗਾ ਲਿਆ। ਇੱਥੇ ਇੱਕ ਧਨਾਢ ਸੇਠ ਦੁਨੀ ਚੰਦ ਸ਼ਾਹੂਕਾਰ ਰਹਿੰਦਾ ਸੀ। ਇੱਥੋਂ ਦੇ ਲੋਕ ਝੂਠੇ ਦਿਖਾਵੇ ਅਤੇ ਧਨ ਦੇ ਲਾਲਚ ਵਿੱਚ ਆਪਣਾ ਜੀਵਨ ਅਜਾਈਂ ਗਵਾ ਰਹੇ ਸਨ। ਜਿਸ ਕੋਲ ਜਿੰਨੇ ਲੱਖ ਹੁੰਦੇ, ਉਹ ਆਪਣੇ ਘਰ ਉੱਤੇ ਉਤਨੇ ਹੀ ਝੰਡੇ ਲਗਾ ਲੈਂਦੇ ਸਨ। ਸੇਠ ਦੁਨੀ ਚੰਦ ਦੇ ਘਰ ਦੇ ਉੱਤੇ 7 ਝੰਡੇ ਲੱਗੇ ਹੋਏ ਸਨ, ਭਾਵ ਉਹ 7 ਲੱਖ ਦਾ ਮਾਲਿਕ ਸੀ। ਸੇਠ ਨੇ ਆਪਣੇ ਪਿਤਾ ਦਾ ਸ਼ਰਾਧ ਕੀਤਾ। ਉਸਨੇ ਗੁਰੂ ਜੀ ਨੂੰ ਵੀ ਆਪਣੇ ਘਰ ਭੋਜਨ ਤੇ ਆਉਣ ਵਾਸਤੇ ਬੇਨਤੀ ਕੀਤੀ। ਬੇਨਤੀ ਪ੍ਰਵਾਨ ਕਰਕੇ ਜਦੋਂ ਗੁਰੂ ਜੀ ਸੇਠ ਦੇ ਘਰ ਪਹੁੰਚੇ ਤਾਂ ਗੁਰੂ ਜੀ ਨੇ ਦੇਖਿਆ ਕਿ ਉੱਥੇ ਕਈ ਪੰਡਿਤ, ਜੋਗੀ, ਸੰਨਿਆਸੀ ਅਤੇ ਸਾਧੂ ਭੋਜਨ ਛਕ ਰਹੇ ਹਨ। ਗੁਰੂ ਜੀ ਨੇ ਸੇਠ ਦੁਨੀ ਚੰਦ ਨੂੰ ਕਿਹਾ ਕਿ ਇਹ ਮੰਡਲੀ ਤਾਂ ਭੋਜਨ ਛਕ ਕੇ ਤ੍ਰਿਪਤ ਹੋ ਗਈ ਹੈ, ਪਰ ਜਿਸ ਪਿਤਾ ਦੇ ਨਿਮਿਤ ਤੂੰ ਸ਼ਰਾਧ ਕਰਵਾ ਰਿਹਾ ਹੈ, ਉਹ ਤਾਂ ਬਘਿਆੜ ਦੀ ਜੂਨੀ ਵਿੱਚ ਰਾਵੀ ਦੇ ਕੰਢੇ ਭੁੱਖ ਨਾਲ ਬਿਲਖ ਰਿਹਾ ਹੈ। ਦੁਨੀ ਚੰਦ ਜਦੋਂ ਉੱਥੇ ਪਹੁੰਚਾ ਤਾਂ ਬਘਿਆੜ ਨਿਢਾਲ ਪਿਆ ਸੀ। ਦੁਨੀ ਚੰਦ ਦੇ ਪਹੁੰਚਦਿਆਂ ਹੀ ਉਸਨੇ ਪ੍ਰਾਣ ਤਿਆਗ ਦਿੱਤੇ। ਗੁਰੂ ਜੀ ਨੇ ਸੇਠ ਨੂੰ ਪੁੱਛਿਆ ਕਿ ਜੋ ਚੌਬਾਰੇ ਦੇ ਉੱਤੇ 7 ਝੰਡੇ ਲਾਏ ਹੋਏ ਹਨ, ਇਸ ਦਾ ਕੀ ਮਤਲਬ ਹੈ? ਸੇਠ ਨੇ ਕਿਹਾ ਕਿ ਮੈਂ 7 ਲੱਖ ਦਾ ਮਾਲਿਕ ਹਾਂ, ਮੇਰਾ ਬਹੁਤ ਵੱਡਾ ਵਪਾਰ ਹੈ ਅਤੇ ਮੇਰੀ ਪਹੁੰਚ ਬਹੁਤ ਦੂਰ ਤੱਕ ਹੈ। ਮੈਂ ਹੋਰ ਧਨ ਇਕੱਠਾ ਕਰਕੇ ਹੋਰ ਝੰਡੇ ਲਗਾਉਣਾ ਚਾਹੁੰਦਾ ਹਾਂ। ਗੁਰੂ ਜੀ ਨੇ ਸੇਠ ਨੂੰ ਕਿਹਾ ਕਿ ਜੇ ਤੇਰੀ ਇਤਨੀ ਲੰਬੀ ਪਹੁੰਚ ਹੈ ਤਾਂ ਤੂੰ ਇਹ ਸੂਈ ਸਾਡੀ ਅਮਾਨਤ ਸਮਝ ਕੇ ਰੱਖ ਲੈ, ਮੈਂ ਤੁਹਾਡੇ ਕੋਲੋਂ ਇਹ ਦਰਗਾਹ ਵਿੱਚ ਜਾ ਕੇ ਲੈ ਲਵਾਂਗਾ। ਜਦੋਂ ਉਸਨੇ ਘਰ ਜਾ ਕੇ ਉਹ ਸੂਈ ਆਪਣੀ ਪਤਨੀ ਨੂੰ ਦਿੱਤੀ ਤਾਂ ਪਤਨੀ ਨੇ ਉਸ ਨੂੰ ਕਿਹਾ ਕਿ ਪਰਲੋਕ ਵਿੱਚ ਤਾਂ ਤੁਹਾਡਾ ਇਹ ਸਰੀਰ ਵੀ ਨਹੀਂ ਜਾਣਾ, ਫਿਰ ਤੁਸੀਂ ਸੂਈ ਆਪਣੇ ਨਾਲ ਕਿਵੇਂ ਲੈ ਕੇ ਜਾਓਗੇ? ਜਾਓ, ਇਹ ਸੂਈ ਵਾਪਿਸ ਮੋੜ ਆਓ। ਸੇਠ ਨੇ ਗੁਰੂ ਜੀ ਨੂੰ ਸੂਈ ਵਾਪਿਸ ਲੈਣ ਦੀ ਬੇਨਤੀ ਕੀਤੀ ਅਤੇ ਕਿਹਾ ਕਿ ਮੇਤੋਂ ਭੁੱਲ ਹੋ ਗਈ ਹੈ, ਇਹ ਸੂਈ ਮੈਂ ਪਰਲੋਕ ਨਹੀਂ ਲਿਜਾ ਸਕਦਾ। ਗੁਰੂ ਜੀ ਨੇ ਕਿਹਾ ਕਿ ਇਹ ਝੰਡਿਆਂ ਦੀ ਮਾਇਆ ਆਪਣੇ ਨਾਲ ਤੂੰ ਕਿਵੇਂ ਲੈ ਜਾਵੇਂਗਾ? ਗੁਰੂ ਜੀ ਨੇ ਉਸ ਨੂੰ ਸਮਝਾਇਆ ਕਿ ਪਿੱਤਰ ਲੋਕ ਨਾਂ ਦੀ ਕੋਈ ਚੀਜ਼ ਨਹੀਂ ਹੈ। ਮਰਨ ਮਗਰੋਂ ਮਨੁੱਖ ਆਪਣੇ ਕੀਤੇ ਕਰਮਾਂ ਦੇ ਅਨੁਸਾਰ ਜਾਂ ਤਾਂ ਪ੍ਰਭੂ ਦੇ ਵਿੱਚ ਲੀਨ ਹੋ ਜਾਂਦਾ ਹੈ ਜਾਂ ਫਿਰ ਹੋਰ ਜੂਨਾਂ ਦੇ ਵਿੱਚ ਪੈ ਜਾਂਦਾ ਹੈ। ਬਾਹਮਣਾਂ ਦਾ ਖਾਧਾ ਹੋਇਆ ਭੋਜਨ ਅਤੇ ਦਾਨ ਪੁੰਨ ਕੀਤੀਆਂ ਹੋਈਆਂ ਵਸਤੂਆਂ ਮਰ ਚੁੱਕੇ ਪ੍ਰਾਣੀ ਨੂੰ ਨਹੀਂ ਮਿਲਦੀਆਂ। ਮਾਂ-ਬਾਪ ਦੀ ਸੇਵਾ ਉਹਨਾਂ ਦੇ ਜਿਉਂਦਿਆਂ ਜੀ ਕਰਨੀ ਚਾਹੀਦੀ ਹੈ। ਗੁਰੂ ਜੀ ਨੇ ਸੇਠ ਨੂੰ ਇਹ ਧਨ ਭਲੇ ਕਾਰਜਾਂ ਦੇ ਵਿੱਚ ਲਾਉਣ ਦੀ ਸਿੱਖਿਆ ਦਿੱਤੀ। ਸੇਠ ਦੁਨੀ ਚੰਦ ਗੁਰੂ ਜੀ ਦੇ ਚਰਨਾਂ ਤੇ ਢਹਿ ਪਿਆ। ਉਸਨੇ ਆਪਣੇ ਅੱਧੇ ਘਰ ਨੂੰ ਧਰਮਸ਼ਾਲਾ ਬਣਾ ਦਿੱਤਾ ਅਤੇ ਗਰੀਬਾਂ ਦੀ ਮਦਦ ਕਰਨੀ ਸ਼ੁਰੂ ਕਰ ਦਿੱਤੀ ਅਤੇ ਅਕਾਲ ਪੁਰਖ ਦਾ ਸਿਮਰਨ ਕਰਦਿਆਂ ਜੀਵਨ ਬਤੀਤ ਕਰਨਾ ਸ਼ੁਰੂ ਕਰ ਦਿੱਤਾ। ਮਾਇਆ ਮਾੜੀ ਨਹੀਂ ਹੈ, ਪਰ ਜੇ ਇਹ ਰੱਬ ਨੂੰ ਭੁਲਾ ਕੇ ਇਸੇ ਦਾ ਮੋਹ ਪੈਦਾ ਕਰਕੇ ਹਉਮੈ ਪੈਦਾ ਕਰ ਦੇਵੇ ਤਾਂ ਉਹ ਠੀਕ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।